ਤੁਸੀਂ ਅੱਜ ਬਹੁਤ ਸਾਰੀਆਂ ਮਸ਼ੀਨਰੀਆਂ ਦੇਖੋਗੇ ਤੇ ਰੇਟ ਵੀ ਤੁਹਾਨੂੰ ਬਹੁਤ ਸਹੀ ਦੇਖਣ ਨੂੰ ਮਿਲ ਜਾਣਗੇ। ਪਹਿਲਾਂ ਆਪਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਸਾਰੇ ਨੋਟ ਕਰ ਲਓ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ ਹੈ, ਕੋਈ ਗੱਡੀ ਜਾਂ ਮੋਟਰਸਾਈਕਲ ਹੈ, ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਆਹ ਕੁਛ ਆਪਣੇ ਕੋਲ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਪਹਿਲੀ ਗੱਡੀ ਤੋਂ ਆਪਾਂ ਆਪਣੀ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲੀ ਗੱਡੀ ਤੁਸੀਂ ਚੈੱਕ ਕਰੋ, ਫੋਰਡ ਦੀ ਆਪਣੇ ਕੋਲੇ ਗੱਡੀ ਪਹੁੰਚੀ ਹੈ, ਇਕੋ ਸਪੋਰਟ ਦੋ ਹਜ਼ਾਰ ਚੌਦਾਂ ਮਾਡਲ ਗੱਡੀ ਆਪਣੇ ਕੋਲੇ ਪਹੁੰਚੀ ਹੈ। ਗੱਡੀ ਕੁੱਲ ਅੱਸੀ ਹਜ਼ਾਰ ਚੱਲੀ ਹੋਈ ਹੈ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਬਹੁਤ ਵਧੀਆ ਰੰਗ ਆਪਾਂ ਨੂੰ ਗੱਡੀ ਦਾ ਮਿਲ ਜੂਗਾ। ਗੱਡੀ ਦੀ ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਤਿੰਨ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਹੈ। ਚੌਦਾਂ ਮਾਡਲ ਗੱਡੀ ਆ, ਬਾਕੀ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਫਗਵਾੜੇ ਗੱਡੀ ਖੜੀ ਹੈ ਮਾਲਕ ਦੇ ਘਰੇ, ਸੈਕਿੰਡ ਓਨਰ ਹੈ ਜੀ, ਦੂਜੇ ਹੱਥ ਗੱਡੀ ਚੱਲ ਰਹੀ ਹੈ, ਪੰਜਾਬ ਨੰਬਰ ਹੈ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਬਹੁਤ ਵਧੀਆ ਮਿਲ ਜੂਗੀ, ਬਾਕੀ ਸਟਿੱਪਣੀ ਆਪਾਂ ਨੂੰ ਨਾਲ ਮਿਲੂਗੀ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਤੇ ਰੇਟ ਦੀ ਆਪਾਂ ਜੇ ਗੱਲ ਕਰੀਏ ਤਾਂ ਮਾਲਕ ਨੇ ਕਿਹਾ ਇੱਕ ਵਾਰੀ ਸਿਰਫ ਡਿਮਾਂਡ ਹੈ, ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਸਕਰੀਨ ਤੇ, ਪਚਾਨਵੇਂ ਜ਼ੀਰੋ ਅਠਾਰਾਂ ਤੇਈ ਜ਼ੀਰੋ ਉਨੱਤੀ। ਤੇ ਸੈਕਿੰਡ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ, ਰਿਟਜ਼ ਵੀ ਡੀ ਆਈ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਡਿਮਾਂਡ ਦੀ ਗੱਲ ਕਰੀਏ ਤਾਂ ਇੱਕ ਲੱਖ ਅਠਾਹਠ ਹਜ਼ਾਰ ਰੁਪਈਆ ਡਿਮਾਂਡ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜੀ ਆ। ਗੱਡੀ ਖੜੀ ਆ ਲੁਧਿਆਣੇ ਏਰੀਆ 'ਚ, ਲੁਧਿਆਣੇ ਮਾਲਕ ਦੇ ਘਰੇ ਗੱਡੀ ਮਿਲ ਜੂਗੀ। ਇੱਕ ਲੱਖ ਤੇ ਅਠਾਹਠ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਕਰ ਲਵਾਂਗੇ, ਰੇਟ ਹੋ ਜੂਗਾ, ਡਿਸਕਾਊਂਟ ਕਰ ਦਾਂਗੇ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ ਤਾਂ ਮਾਲਕ ਕਹਿੰਦੇ ਨੇ ਵੀ ਲੁਧਿਆਣੇ ਘਰੇ ਖੜੀ ਆ, ਆ ਕੇ ਦੇਖ ਲਿਓ। ਜੇ ਕੋਈ ਦੇਖਣ ਦਾ ਚਾਹਵਾਨ ਹੈ, ਕਿਸੇ ਨੇ ਟਰਾਈ ਲੈਣੀ ਹੈ, ਕਿਸੇ ਨੇ ਤੋਰ ਕੇ ਦੇਖਣੀ ਹੈ, ਆ ਜਾਓ। ਬਾਕੀ ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਤੇ ਸਾਰੀ ਜਾਣਕਾਰੀ ਤੁਹਾਨੂੰ ਮੈਂ ਦੱਸ ਹੀ ਦਿੱਤੀ। ਅੰਦਰ ਬਾਹਰੋਂ ਗੱਡੀ ਬਹੁਤ ਵਧੀਆ ਆਪਾਂ ਨੂੰ ਮਿਲ ਜੂਗੀ। ਤੇ ਬਾਈ ਦਾ ਜਿਹੜਾ ਨੰਬਰ ਆ ਸਕਰੀਨ ਤੇ ਆਪਾਂ ਦੇ ਰੱਖਿਆ, ਜਿਨ੍ਹਾਂ ਦੀ ਗੱਡੀ ਆ ਅਠਾਨਵੇਂ ਇੱਕ ਸੌ ਤਰਤਾਲੀ ਇਕੱਤੀ ਤਿੰਨ ਸੌ ਸੱਤ। ਹੁਣ ਤੁਸੀਂ ਦੇਖੋ ਜੀ, ਆਪਣੇ ਕੋਲੇ ਮਾਰੂਤੀ ਅੱਠ ਸੌ ਗੱਡੀ ਪਹੁੰਚੀ ਆ, ਬਹੁਤ ਵਧੀਆ ਕੰਡੀਸ਼ਨ 'ਚ, ਪਾਸਿੰਗ ਪਈ ਆ ਚਾਰ ਮਹੀਨਿਆਂ ਦੀ। ਮਾਡਲ ਦੋ ਹਜ਼ਾਰ ਨੌ ਹੈ ਗੱਡੀ ਦਾ, ਨੌ ਮਾਡਲ ਗੱਡੀ ਆ, ਬਹੁਤ ਵਧੀਆ ਮਾਲਕ ਨੇ ਸ਼ੌਂਕ ਨਾਲ ਗੱਡੀ ਚਲਾਈ ਹੋਈ ਹੈ, ਸ਼ੌਂਕ ਨਾਲ ਰੱਖੀ ਹੋਈ ਹੈ। ਰੰਗ ਗੱਡੀ ਦਾ ਬਹੁਤ ਵਧੀਆ ਮਿਲ ਜੂਗਾ। ਬਾਕੀ ਗੱਡੀ ਆਪਾਂ ਨੂੰ ਮਿਲੂਗੀ ਇਹ ਫਾਸਟ ਓਨਰ ਆ। ਗੱਡੀ ਦਾ ਜਿਹੜਾ ਰੇਟ ਆਪਣੇ ਕੋਲੇ ਪਹੁੰਚਿਆ, ਮਾਲਕ ਨੇ ਡਿਮਾਂਡ ਅੱਸੀ ਹਜ਼ਾਰ ਰੁਪਈਆ ਕਿਹਾ ਹੈਗਾ। ਮਾਲਕ ਕਹਿੰਦੇ ਨੇ ਵੀ ਘਾਟਾ ਵਾਧਾ ਕਰ ਲਾਂਗੇ। ਅਜਨਾਲੇ ਮਾਲਕ ਦੇ ਘਰੇ ਗੱਡੀ ਖੜੀ ਆ, ਅਜਨਾਲੇ ਤੁਹਾਨੂੰ ਗੱਡੀ ਮਿਲੂਗੀ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਵਧੀਆ ਮਿਲ ਜੂਗੀ, ਬਾਕੀ ਪਚੱਤਰ ਅੱਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਸੋਹਣੀ ਰੱਖੀ ਹੋਈ ਹੈ, ਸੰਭਾਈ 'ਚ ਰਹੀ ਹੈ। ਤੇ ਮਾਲਕ ਨੇ ਕਿਹਾ ਵੀ ਹੈ ਵੀ ਰੇਟ ਕਰ ਲਾਂਗੇ, ਕਿਸੇ ਨੂੰ ਪਸੰਦ ਆਵੇ ਗੱਡੀ, ਕੋਈ ਜਾ ਕੇ ਦੇਖਣ ਦਾ ਚਾਹਵਾਨ ਅਜਨਾਲੇ ਜਾ ਕੇ ਦੇਖ ਲਿਓ। ਮਾਲਕ ਨੇ ਕਿਹਾ ਕੋਈ ਵੀ ਗੱਲ ਕਰਨੀ ਹੈ ਪਹਿਲਾਂ ਤਾਂ ਮਾਲਕ ਨੇ ਕਿਹਾ ਫੋਨ ਕਰ ਲਿਓ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਰੱਖਿਆ ਪਚਾਨਵੇਂ ਨੌ ਸੌ ਵੀਹ ਚਾਲੀ ਅੱਠ ਸੌ ਅਠੱਤੀ।
ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਟੀ ਵੀ ਐਸ ਦੀ ਇੱਕ ਜੁਪੀਟਰ ਸਕੂਟੀ ਪਹੁੰਚੀ ਹੈ, ਦੋ ਹਜ਼ਾਰ ਤੇਈ ਮਾਡਲ ਹੈ, ਪਚੱਤਰ ਹਜ਼ਾਰ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਬਿਲਕੁਲ ਨਵੀਂ ਹੈ ਜੀ, ਥੋੜ੍ਹੀ ਚੱਲੀ ਹੋਈ ਹੈ ਤੇ ਵਧੀਆ ਚੱਲੀ ਹੋਈ ਹੈ। ਤੇ ਆਹ ਸਕੂਟੀ ਬਟਾਲੇ ਖੜੀ ਹੈ, ਕਾਫੀ ਡਿਮਾਂਡ ਆ ਰਹੀ ਸੀਗੀ ਸਕੂਟੀ ਵਾਸਤੇ, ਲੈ ਕੇ ਆਪਾਂ ਪਹੁੰਚੇ ਹਾਂ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਪਚਾਸੀ ਨੱਬੇ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਚੁੱਕੀ। ਵਧੀਆ ਸਕੂਟੀ ਹੈ ਤੇ ਬਾਕੀ ਰੰਗ ਦੇਖ ਲਓ, ਕੋਈ ਕਿਸੇ ਪਾਸੋਂ ਨਾ ਤਾਂ ਟੁੱਟੀ ਭੱਜੀ ਹੈ, ਨਾ ਕੋਈ ਐਕਸੀਡੈਂਟ ਹੋਈ ਹੈ, ਨਾ ਕੋਈ ਕਿਸੇ ਪਾਸੋਂ ਆਪਾਂ ਨੂੰ ਡੈਮੇਜ ਮਿਲੂਗੀ। ਵਧੀਆ ਸਕੂਟੀ ਹੈ, ਵਧੀਆ ਮਾਲਕ ਨੇ ਰੱਖੀ ਹੋਈ ਹੈ, ਪਹਿਲੇ ਸੈਲਫ ਸਟਾਰਟ ਹੈ। ਬਾਕੀ ਓਰੀਜਨਲ ਚਾਬੀਆਂ ਆਪਾਂ ਨੂੰ ਨਾਲ ਮਿਲ ਜਾਣਗੀਆਂ, ਸਾਰਾ ਕੁਝ ਵਧੀਆ, ਆਰ ਸੀ ਉਰਸੀ ਸਾਰਾ ਕੁਝ ਆਪਾਂ ਨੂੰ ਨਾਲ ਮਿਲ ਜੂਗਾ। ਜੇ ਕਿਸੇ ਨੂੰ ਪਸੰਦ ਆਈ ਹੈ ਇਹ ਸਕੂਟੀ ਤਾਂ ਮਾਲਕ ਦੇ ਘਰੇ ਤੁਹਾਨੂੰ ਮਿਲੂਗੀ, ਜਾ ਕੇ ਦੇਖ ਲਿਓ। ਏਰੀਆ ਤੁਹਾਨੂੰ ਮੈਂ ਦੱਸ ਹੀ ਦਿੱਤਾ, ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਚੁਰਾਨਵੇਂ ਇੱਕ ਸੌ ਅਠੱਤਰ ਜ਼ੀਰੋ ਅਠਾਨਵੇਂ ਵੀਹ। ਗੱਲਬਾਤ ਜਿਹੜੀ ਵੀ ਕਰਨੀ ਹੋਈ ਆਪੇ ਕਰ ਲਿਓ। ਬਾਕੀ ਇਹ ਸਕੂਟੀ ਦੀ ਆਪਾਂ ਪੂਰੀ ਗੱਲ ਕਰ ਲਈ। ਜਿੰਨੇ ਤੁਸੀਂ ਦੇਖ ਰਹੇ ਹੋ ਸਕੂਟੀ ਤੁਹਾਨੂੰ ਕਿਵੇਂ ਦੀ ਲੱਗੀ, ਬਾਕੀ ਪਿਛਲੀਆਂ ਜਿਹੜੀਆਂ ਗੱਡੀਆਂ ਤੁਸੀਂ ਦੇਖੀਆਂ ਸੀਗੀਆਂ ਉਹ ਵੀ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਜ਼ਰੂਰ ਦੱਸਿਓ ਮੈਨੂੰ ਕਮੈਂਟ ਕਰਕੇ, ਆਪਦੀ ਰਾਏ ਜ਼ਰੂਰ ਦਿਆ ਕਰੋ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਛ ਵੀ ਹੈ, ਚਾਹੇ ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਆਪਣੇ ਕੋਲੇ ਭੇਜੋ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਬਿਲਕੁਲ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ, ਕੋਈ ਦਲਾਲੀ ਨਹੀਂ ਹੁੰਦੀ, ਬਿਲਕੁਲ ਫਰੀ ਦੇ ਵਿੱਚ ਆਪਣਾ ਸਾਰਾ ਕੰਮ ਹੈ। ਬਸ ਆਪਣੇ ਕੋਲੇ ਭੇਜ ਦਿਆ ਕਰੋ, ਨੰਬਰ ਤੁਹਾਨੂੰ ਉੱਪਰ ਆਪਣਾ ਲਿਖਿਆ ਹੋਇਆ ਮਿਲ ਜੂਗਾ, ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਤੇ ਵੀਡੀਓ ਵਧੀਆ ਲੱਗੀ, ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਲਾਈਕ ਕਰਨ ਨਾ ਭੁੱਲਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜ਼ਰੂਰ ਦੱਬ ਦਿਓ ਜੀ। ਤੇ ਹੁਣ ਆਪਾਂ ਵਰਨਾ ਗੱਡੀ ਦੀ ਗੱਲ ਕਰਾਂਗੇ। ਵਰਨਾ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ ਤੇ ਦੋ ਹਜ਼ਾਰ ਬਾਰਾਂ ਮਾਡਲ ਆਪਾਂ ਨੂੰ ਗੱਡੀ ਮਿਲੂਗੀ। ਜਿਹੜੇ ਮਾਲਕ ਨੇ ਉਹ ਆਪ ਐਨ ਆਰ ਆਈ ਨੇ, ਬਾਹਰ ਰਹਿੰਦੇ ਨੇ, ਬਾਹਰ ਗਏ ਮਾਲਕ ਦੀ ਗੱਡੀ ਹੈ। ਏਰੀਆ ਇਹਨਾਂ ਦਾ ਕੂਮ ਹੈ ਤੇ ਡਿਮਾਂਡ ਗੱਡੀ ਦੀ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ। ਗੱਡੀ ਨੂੰ ਕੋਈ ਨਹੀਂ ਚਲਾਉਂਦਾ, ਘਰੇ ਫਰੀ ਖੜੀ ਹੈ। ਮਾਲਕ ਨੇ ਕਿਹਾ ਪਹਿਲਾਂ ਚਲਾਉਂਦੇ ਹੁੰਦੇ ਸੀਗੇ ਤੇ ਉਹ ਤੋਂ ਬਾਅਦ ਬਾਹਰ ਵਗ ਗਏ ਮਾਲਕ ਤੇ ਹੁਣ ਕੋਈ ਨਹੀਂ ਚਲਾਉਂਦਾ। ਮਾੜੀ ਮੋਟੀ ਚੱਲੀ ਹੋਈ ਹੈ, ਜਿੰਨੀ ਕੁ ਚੱਲੀ ਹੋਈ ਹੈ ਤੁਹਾਡੇ ਸਾਹਮਣੇ ਹੈ ਜੀ। ਤੇ ਤਿੰਨ ਪੱਚੀ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਬਹੁਤ ਵਧੀਆ ਮਿਲ ਜੂਗੀ, ਰੰਗ ਰੁੰਗ ਗੱਡੀ ਦਾ ਬਹੁਤ ਵਧੀਆ ਮਿਲ ਜੂਗਾ। ਬਾਕੀ ਤੁਹਾਨੂੰ ਪਤਾ ਲੱਗ ਹੀ ਜਾਊਗਾ ਜਦੋਂ ਤੁਸੀਂ ਜਾ ਕੇ ਦੇਖੋਗੇ, ਤੋਰ ਕੇ ਦੇਖੋਗੇ। ਬਾਕੀ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਛੱਡਿਆ, ਜਿਨ੍ਹਾਂ ਦੀ ਇਹ ਗੱਡੀ ਆ, ਨੰਬਰ ਹੈ ਸਤਾਨਵੇਂ ਸੱਤ ਸੌ ਤਰਾਨਵੇਂ ਛਿਆਹਠ ਦੋ ਸੌ ਪਚਵੰਜਾ। ਗੱਲਬਾਤ ਕਰਨੀ ਹੋਵੇ ਕਰ ਲਿਓ, ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਲਿਓ, ਕੋਈ ਵੀ ਜਾ ਕੇ ਦੇਖਣ ਦਾ ਚਾਹਵਾਨ ਹੈ ਜਾ ਕੇ ਦੇਖ ਲਿਓ। ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ, ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ।
ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਐਂਡੀਗੋ ਗੱਡੀ ਪਹੁੰਚੀ ਹੈ ਇੱਕ। ਗੱਡੀ ਦਾ ਜਿਹੜਾ ਰੇਟ ਹੈ ਬਹੁਤ ਘੱਟ ਆਪਣੇ ਕੋਲੇ ਪਹੁੰਚੇਗਾ, ਕੁੱਲ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈਗੀ। ਪੈਂਹਠ ਹਜ਼ਾਰ ਇੱਕ ਵਾਰੀ ਡਿਮਾਂਡ ਆ। ਮਾਲਕ ਕਹਿੰਦੇ ਨੇ ਵੀ ਘੱਟ ਵਾਧਾ ਕਰ ਲਾਂਗੇ, ਜੇ ਕਿਸੇ ਨੂੰ ਪਸੰਦ ਆਵੇ ਮਾਲਕ ਕਹਿੰਦੇ ਆ ਵੀ ਆ ਕੇ ਦੇਖ ਲਿਓ ਜੀ। ਤੇ ਕੰਡੀਸ਼ਨ ਬਹੁਤ ਵਧੀਆ, ਬਹੁਤ ਸਹੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਨੌ ਮਾਡਲ ਗੱਡੀ ਆਪਾਂ ਨੂੰ ਮਿਲੂਗੀ ਜੀ। ਨੌ ਮਾਡਲ ਗੱਡੀ ਆ ਤੇ ਗੱਡੀ ਪਹੁੰਚੀ ਆਪਣੇ ਕੋਲੇ ਅੰਮ੍ਰਿਤਸਰ ਏਰੀਏ ਚੋਂ। ਤੇ ਕਿਸੇ ਨੂੰ ਪਸੰਦ ਆਵੇ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਜਾ ਕੇ ਦੇਖ ਸਕਦੇ ਹੋ। ਬਾਕੀ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਅੰਦਰੋਂ ਗੱਡੀ ਬਹੁਤ ਸੋਹਣੀ ਕੰਡੀਸ਼ਨ 'ਚ ਆਪਾਂ ਨੂੰ ਮਿਲ ਜੂਗੀ। ਸਾਰੇ ਫੰਕਸ਼ਨ ਆਪਾਂ ਨੂੰ ਵਰਕਿੰਗ 'ਚ ਮਿਲ ਜਾਣਗੇ। ਪੈਂਹਠ ਹਜ਼ਾਰ ਰੁਪਈਆ ਕਿਹਾ ਇਹਨਾਂ ਨੇ। ਨੰਬਰ ਸਕਰੀਨ ਤੇ ਆ ਓਨਰ ਦਾ, ਛਿਆਨਵੇਂ ਚਾਰ ਸੌ ਸੱਠ ਜ਼ੀਰੋ ਬਾਹਠ ਜ਼ੀਰੋ ਸੱਤ। ਗੱਲਬਾਤ ਕਰ ਲਿਓ ਜਿਹੜੀ ਵੀ ਕਰਨਾ ਚਾਹੁੰਦੇ ਹੋ ਜੀ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਗੱਡੀ ਪਹੁੰਚੀ ਇੱਕ, ਗੱਡੀ ਦੀ ਕੰਡੀਸ਼ਨ ਬਹੁਤ ਵਧੀਆ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਤੇਤੀ ਹਜ਼ਾਰ ਰੁਪਇਆ ਫਿਕਸ ਰੇਟ ਇਹਨਾਂ ਨੇ ਕਿਹਾ। ਮਾਡਲ ਦੋ ਹਜ਼ਾਰ ਚਾਰ ਆ ਗੱਡੀ ਦਾ, ਮਾਛੀਵਾੜਾ ਬੇਟ ਇਹਨਾਂ ਦਾ ਏਰੀਆ, ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਬਹੁਤ ਵਧੀਆ ਆਪਾਂ ਨੂੰ ਮਿਲ ਜੂਗੀ। ਕਿਸੇ ਨੂੰ ਪਸੰਦ ਆਵੇ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਜਾ ਕੇ ਦੇਖ ਲਿਓ, ਕੋਈ ਚਲਾ ਕੇ ਦੇਖਣ ਦਾ ਚਾਹਵਾਨ ਚਲਾ ਕੇ ਦੇਖ ਲਿਓ। ਬਾਕੀ ਕਮੀ ਪੇਸ਼ੀ ਕੋਈ ਨਹੀਂ, ਵਧੀਆ ਸੋਹਣੀ ਗੱਡੀ ਆ, ਮਾਲਕ ਨੇ ਸੋਹਣੀ ਰੱਖੀ ਹੋਈ ਆ। ਤੇ ਕੋਈ ਚਲਾ ਕੇ ਦੇਖਣ ਦਾ ਹੈਗਾ ਚਾਹਵਾਨ ਜਾ ਕੇ ਦੇਖ ਲਿਓ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਵੀ ਰੱਖਿਆ, ਨੰਬਰ ਹੈ ਮਾਲਕ ਦਾ ਚੁਰਾਨਵੇਂ ਇੱਕ ਸੌ ਤਿਹੱਤਰ ਇਕੱਤੀ ਚਾਰ ਸੌ ਸੱਤ। ਗੱਲਬਾਤ ਕਰ ਲਿਓ ਜਿਹੜੀ ਵੀ ਕਰਨਾ ਚਾਹੁੰਦੇ ਹੋ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਪਸੰਦ ਆਈ ਹੈ, ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਸ਼ੇਅਰ ਕਰ ਦਿਓ ਵੀਡੀਓ ਨੂੰ। ਕਿਸੇ ਨੇ ਐਡ ਕਰਵਾਉਣੀ ਹੈ, ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਜੇ ਤੁਸੀਂ ਐਡ ਕਰਵਾਉਣੀ ਹੈ। ਬਾਕੀ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਆਪਾਂ ਲੈ ਕੇ ਪਹੁੰਚੀਏ, ਦੱਸਿਓ ਮੈਨੂੰ ਲਾਜ਼ਮੀ।